ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੇ। ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਬਾਈ ਜੰਗ ਠੀਕ ਹੋ? ਵਧੀਆ?
ਪੂਰੇ ਵਧੀਆ ਡਾਕਟਰ।
ਵਧੀਆ ਚੱਲਦਾ ਕੰਮ ਕਾਰ?
ਵਧੀਆ ਚੱਲੀ ਜਾਂਦਾ, ਹਾਂ।
ਠੀਕ ਹੈ, ਵਿੱਚ ਦੀ ਰੋਕਿਆ ਵਾ ਸੀ ਨਾ ਕੰਮ?
ਹਾਂ, ਰੋਕਤਾ ਸੀ ਫਿਰ, ਕੰਮ ਸੀਗਾ ਘਰੇ।
ਠੀਕ ਹੈ, ਮਿਸਤਰੀ ਲੱਗਿਆ ਵਾ ਨਾ?
ਹਾਂ ਹਾਂ।
ਠੀਕ ਹੈ, ਨਾਮ ਤੇ ਐਡਰੈਸ ਬੋਲ ਦਿਓ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਈ?
ਨੇੜੇ ਆਪਣਾ ਆ ਗਿਆ ਮੱਜੂ ਕੇ, ਤਲਵੰਡੀ, ਰਾਮਗੜ੍ਹ, ਭਾਗੀ ਕੇ ਨੇੜੇ ਨੇੜੇ ਹੀ ਆ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 8727809154।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦਿੰਦੇ ਕਿਹੜਾ ਸੂਆ ਸੂੰਦੀ ਆ?
ਕਹਿੰਦੇ ਤਾਂ ਡਾਕਟਰ ਦੂਜਾ ਹੀ ਤੀਜਾ ਮੰਨ ਲਿਆ ਅਗਲਾ ਹਨਾ।
ਠੀਕ ਆ।
ਹਾਂ।
ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਇਹਦੇ 6 ਪਾਇਆ ਤਰੀਕ ਦੇ ਹਿਸਾਬ ਨਾਲ ਤਾਂ।
6 ਦਿਨ ਲੈਂਦੀ ਆ?
ਹਾਂ, ਤਰੀਕ ਦੇ ਹਿਸਾਬ ਨਾਲ।
ਤੇ ਕੀ ਰਿਕਾਰਡ ਆ ਦੁੱਧ ਦਾ ਬਾਈ?
ਕਹਿੰਦੇ ਆ ਡਾਕਟਰ 14 ਚੋਇਆ। ਇਧਰੋਂ ਹੀ ਲਈ ਆਪਾਂ, ਘਰੋਂ ਹੀ ਲਈ ਆ ਇਹ।
ਅਡਰ ਚੰਗਾ, ਥਣ ਚੰਗਾ, ਢਿੱਲਾਂ ਢੁੱਲਾਂ ਚੰਗੀਆਂ, ਨਾੜਾਂ ਨੂੜਾਂ ਚੰਗੀਆਂ ਨੇ। ਪਿਛਾਂਹ ਤੋਂ ਵੀ ਅਡਰ ਚੈੱਕ ਕਰਵਾਉਂਦੇ ਆ, ਬਹੁਤ ਸੋਹਣਾ ਅਡਰ ਤਿਆਰ।
ਨਾੜਾਂ ਨੂੜਾਂ ਬਹੁਤ ਉੱਠੀ ਜਾਂਦੀਆਂ ਲੇਵੇ ਤੇ।
ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ ਬਾਈ। ਉਹਦੇ ਨਾਲ ਅਡਰ ਦੀ ਕੁਆਲਿਟੀ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ ਆ। ਰੰਗ ਰੂਪ ਬਹੁਤ ਚੰਗਾ, ਫੇਸ ਫੂਸ ਚੰਗਾ, ਦੁੱਧ ਚੰਗਾ ਪਊ, ਫੈਟ ਬਹੁਤ ਚੰਗਾ, ਗਰਮੀ ਨਹੀਂ ਮੰਨਦੀ ਹੈ।
ਗਰਮੀ ਨਹੀਂ ਮੰਨਦੀ।
ਖੋਲ ਦੇ ਬਈ ਮਾੜੀ, ਤੋਰ ਕੇ ਦਿਖਾ ਦੇ। ਕੱਦ ਵਿੱਡ ਵੀ ਠੀਕ ਆ, ਰੰਗ ਰੂਪ ਚੰਗਾ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀਆਂ ਫੇਰ ਸੋਹਣਾ ਗਾ। ਫੇਸ ਫੂਸ ਬਹੁਤ ਚੰਗਾ। ਬਾਕੀ ਤੋਰਾ ਵਗੈਰਾ ਚੈੱਕ ਕਰਵਾ ਨੇ, ਢਿੱਲਾਂ ਬਹੁਤ ਪਈਆਂ ਬਈ, ਲੇਵਾ ਲੂਵਾ ਤਾਂ ਕਮਾਲ ਦਾ ਤਿਆਰ ਕਰ ਲੈਣਾ ਗਾ। ਤੇ ਵੱਡੀ ਗੱਲ ਬਈ ਇਹਨੇ ਹੁਣ ਗਰਮੀ ਦਾ ਮੌਸਮ, ਗਰਮੀ ਨਹੀਂ ਮੰਨਣੀ, ਫੈਟ ਫੂਟ ਵੀ ਕਰਮ ਵਾਲੀ ਦੀ ਚੰਗੀ ਆ।
ਰਾਜੀ ਨਿਗਰਾ ਡਾਕਟਰ ਵੀ।
ਹਾਂ, ਸਹੀ ਗੱਲ ਆ ਬਈ।
ਮੇਰੇ
ਫੇਸ ਫੂਸ ਚੰਗਾ, ਬਾਕੀ ਤੋਰਾ ਤਾਰਾ ਚੰਗਾ ਬਈ। ਮੁੱਲ ਕੀ ਆ ਬਈ ਜੰਗ ਦਾ?
ਮੁੱਲ ਇਹ ਆਪਾਂ ਕਿੰਨਾ ਕਰੀਏ, 45 47, 41,000 ਦੀ ਦੇ ਦਾਂਗੇ।
ਠੀਕ ਆ, ਮੁੱਲ ਕਰਾਉਣ ਨੂੰ ਬਾਈ ਕਹਿੰਦਾ 45 47 ਜਿੰਨਾ ਮਰਜ਼ੀ ਕਰਾ ਲਓ, 41,000 ਦੀ ਵੈੜ ਜਿਹੜੀ ਆਪਾਂ ਦੇ ਦੇਂਗੇ। ਥਣ ਹਵਾਨਾ ਚੰਗਾ, ਚਾਰੇ ਥਣ ਨਿਕਲਣੇ ਪੂਰੇ ਗੈਪ ਤੇ, ਰਾਜੀ ਰੂਜੀ ਚੰਗੀ ਆ, ਚੰਗੀ ਆ ਵੈੜ ਬਈ। ਤੇ ਕਿਸੇ ਵੀਰ ਦੇ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।